ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਸਾਰੇ ਸੁਝਾਅ ਆ ਚੁੱਕੇ ਆ। ਮੈਂ ਇੱਕੋ ਹੀ ਬੇਨਤੀ ਕਰਨੀ ਆ ਕਿ ਚਾਹੇ ਕੇਂਦਰ ਸਰਕਾਰ ਹੋਵੇ ਤੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਉਹ ਕੇਵਲ ਤੇ ਕੇਵਲ ਵੋਟਾਂ ਦੀ ਰਾਜਨੀਤੀ ਖੇਡ ਕੇ ਵੋਟਾਂ ਪ੍ਰਾਪਤ ਕਰਨ ਦੀ ਖਾਤਰ ਸਭ ਕੁਝ ਕਰਦੀ ਹੈ। ਜਿਹੜਾ ਅੱਜ ਦਾ ਇਕੱਠ ਆ, ਜੇ ਮੈਂ ਨਾਂ ਲੈਣ ਲੱਗਾ ਤੇ ਉਹ ਬੰਦੇ ਮਹਾਨ ਇੱਥੇ ਬੈਠੇ ਆ ਜਿਹੜੇ ਸਾਡੇ ਵਾਂਗੂ ਚਾਲੀ ਚਾਲੀ ਸਾਲ ਤੋਂ ਲਗਾਤਾਰ ਲੜਾਈ ਲੜਦੇ ਆ। ਅਸੀਂ ਪੰਥ ਦੇ ਨਾਂ ਤੇ ਲੜਾਈ ਲੜੀ, ਇਹਨਾਂ ਨੇ ਕਿਸਾਨਾਂ ਦੇ ਨਾਂ ਤੇ ਲੜਾਈ ਲੜੀ। ਕਿਸਾਨ ਬਹਿਰੂ ਸਾਹਿਬ ਬੋਲ ਕੇ ਗਏ ਆ, ਬਹੁਤ ਸੋਹਣਾ, ਦਰਸ਼ਨਪਾਲ ਸਿੰਘ ਬੋਲ ਕੇ ਗਏ ਆ। ਮੇਰਾ ਵਿਚਾਰ ਆ ਕਿ ਜਿਹੜੇ ਆਪਾਂ ਪੰਦਰਾਂ ਤਰੀਕ ਨੂੰ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਜਾਣਾ ਸੀ ਦੇ ਦਫ਼ਤਰ ਤੱਕ, ਕਿਸਾਨ ਤੇ ਪੰਥ ਤੇ ਪੰਜਾਬ ਇਹਨਾਂ ਨੂੰ ਅੱਡ ਨਹੀਂ ਕੀਤਾ ਜਾ ਸਕਦਾ। ਸਾਡੇ ਵਿਚਾਰ ਮਾੜੇ ਮੋਟੇ ਵੱਖ ਹੋ ਸਕਦੇ ਆ, ਫੂਲ ਸਾਹਿਬ ਦੇ ਵਿਚਾਰ ਹੋਰ ਹੋ ਸਕਦੇ ਆ, ਰਾਜੇਵਾਲ ਸਾਹਿਬ ਦੇ ਵਿਚਾਰ ਹੋਰ ਹੋ ਸਕਦੇ ਆ, ਤਰਸੇਮ ਯੋਧਾ ਦੇ ਹੋਰ ਹੋ ਸਕਦੇ ਆ, ਪਰ ਲੜਾਈ ਇੱਕ ਆ ਪੰਜਾਬ ਨੂੰ ਬਚਾਉਣ ਤੇ ਪੰਥ ਨੂੰ ਬਚਾਉਣ ਦੀ ਖਾਤਰ। ਮੈਂ ਚਾਹੁੰਦਾ ਕਿ ਇੱਕ ਸਾਂਝੀ ਕਮੇਟੀ ਥੱਲੇ ਵੀ ਬਣੇ, ਕੱਲੀ ਤਾਹਾਂ ਨਾ ਬਣੇ। ਅਸੀਂ ਸਮਝ ਗਏ ਕਿਉਂਕਿ ਜਗਤਾਰ ਸਿੰਘ ਹਵਾਰਾ ਜਿੱਦੇ ਜਥੇਦਾਰ ਬਣਾਇਆ ਸੀ ਤੇ ਉਹਦਾ ਮਤਾ ਗੁਰਦੀਪ ਸਿੰਘ ਬਠਿੰਡੇ ਨੇ ਪੜ੍ਹਿਆ ਸੀ, ਲੱਖਾਂ ਲੋਕਾਂ ਨੇ ਪੰਦਰਾਂ ਮਿੰਟ ਨਾਅਰੇ ਲਾਏ ਸੀ। ਪਹਿਲੀ ਵਾਰ ਮੈਂ ਚਾਲੀ ਸਾਲ ਦੀ ਜ਼ਿੰਦਗੀ 'ਚ ਉਹ ਕੁਝ ਵੇਖਿਆ ਸੀ ਕਿ ਲੱਖਾਂ ਲੋਕ ਪੰਦਰਾਂ ਸਾਲ ਨੱਚਣ ਲੱਗ ਗਏ। ਉਹ ਬੰਦੇ ਦੀ, ਉਹਨਾਂ ਬੰਦੀ ਸਿੰਘਾਂ ਦੀ ਖਾਤਰ ਗੁਰਚਰਨ ਸਿੰਘ ਹੋਣਾਂ ਨੇ, ਬਲਜਿੰਦਰ ਸਿੰਘ ਹੋਣਾਂ ਨੇ, ਬਲਵਿੰਦਰ ਸਿੰਘ ਪਿਆਰਿਆਣਾ, ਸਾਰਿਆਂ ਨੇ ਰਲ ਕੇ, ਗੁਰਦੀਪ ਸਿੰਘ ਹੋਣਾਂ ਨੇ, ਪਾਲ ਸਿੰਘ ਫਰਾਂਸ ਬੈਠੇ ਆ, ਕੌਮੀ ਇਨਸਾਫ ਮੋਰਚਾ ਲਾਇਆ ਕਿ ਜੇ ਕਿਸਾਨ ਤੇ ਇਕੱਠੇ ਹੋ ਜਾਣ, ਮੈਂ ਸਮਝਦਾ ਕਿ ਭਗਵੰਤ ਮਾਨ ਨੇ ਠੱਗੀ ਮਾਰ ਲਈ ਲੋਕਾਂ ਨਾਲ। ਉਹ ਅਸੀਂ ਵੀ ਹੁਣ ਸੜਕਾਂ ਤੇ ਬੈਠੇ ਰਹਾਂਗੇ ਕਿ ਸਾਡੇ ਲੋਕ ਵੀ ਕਿਤੇ ਸਰਕਾਰ ਚ ਰਾਜ ਭਾਗ ਚ ਆ ਕੇ ਉਹ ਗੱਲਾਂ ਕਰਨਗੇ ਜਿਹੜੇ ਇਹ ਲੋਕ ਕਰ ਰਹੇ ਆ ਸਾਡੇ ਬਰਖਲਾਫ। ਜਿੱਦੇ ਉਹਨਾਂ ਦੀਆਂ ਟਰਾਲੀਆਂ ਔਰ ਸਿੱਟੀਆਂ ਜਾ ਰਹੀਆਂ ਸੀ ਖਨੌਰੀ ਬਾਰਡਰ ਤੇ, ਮੇਰਾ ਮੁੰਡਾ ਮੈਂਟੂ ਸਰਪੰਚ ਰਸੀ ਉਹ ਰੋਣ ਲੱਗ ਗਿਆ ਬੈਠਾ, ਕਹਿੰਦਾ ਕੱਲ੍ਹ ਨੂੰ ਪਾਪਾ ਕੀ ਹੋਊਗਾ? ਮੈਂ ਕਿਹਾ ਕੱਲ੍ਹ ਨੂੰ ਬਹੁਤ ਵੱਡਾ ਪੰਜਾਬ ਦੇ ਵਿੱਚ ਇਹਦਾ ਵਿਰੋਧ ਹੋਊਗਾ, ਪਰ ਉਹ ਨਹੀਂ ਹੋਇਆ ਕਿਉਂਕਿ ਅਸੀਂ ਸਾਰੇ ਵੱਖੋ ਵੱਖਰੇ, ਕਹਿਣੇ ਕੁਛ ਆ, ਕਰਦੇ ਕੁਛ ਆ, ਪਾਟੇ ਮੇ ਇਕੱਠੇ ਨਹੀਂ। ਜਦੋਂ ਇਕੱਠੇ ਸੀ ਉਦੋਂ ਦਿੱਲੀਓਂ ਮੋਰਚਾ ਜਿੱਤ ਕੇ ਆਏ ਵੱਡਾ, ਮੋਦੀ ਦੇ ਗੋਡੀਆਂ ਲਵਾਤੀਆਂ ਕਿਸਾਨਾਂ ਨੇ। ਜਦੋਂ ਅਸੀਂ ਇਕੱਠੇ ਹੁੰਦੇ ਆ ਉਦੋਂ ਇਸ ਕਰਕੇ ਸਾਨੂੰ ਸਾਰਿਆਂ ਨੂੰ ਅੱਜ ਵੀ ਇਕੱਠੇ ਹੋਣ ਦੀ ਲੋੜ ਆ ਤੇ ਚੰਗੀ ਸਰਕਾਰ ਬਣਾਉਣ ਦੀ ਲੋੜ ਆ। ਸ਼ਰਾਬੀ ਕਬਾਬੀ ਪੰਜਾਬ ਨੂੰ ਬਾਦਲ ਵਰਗੇ ਕਾਂਗਰਸੀ ਕਿੰਨਾ ਚਿਰ ਲੁੱਟੀ ਜਾਣਗੇ? ਬੱਚੇ ਬਾਹਰ ਉੱਠ ਗਏ, ਕੁਝ ਨਸ਼ਿਆਂ ਨੇ ਮਾਰਤੇ, ਕਿਸਾਨ ਖੁਦਕੁਸ਼ੀਆਂ ਕਰਨ ਲੱਗ ਗਿਆ। ਇਸ ਕਰਕੇ ਬੇਨਤੀ ਹੈ, ਬਾਬਾ ਸੇਵਾ ਸਿੰਘ ਜੀ ਬੈਠੇ ਆ, ਸਾਡੇ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਉੱਨੀ ਸੌ ਚੁਰਾਨਵੇਂ ਵਿੱਚ ਪੰਥ ਇਕੱਠਾ ਕਰਨ ਦੀ ਇੱਕ ਆਵਾਜ਼ ਮਾਰੀ ਸੀ, ਪਰ ਨਹੀਂ ਸੁਣੀ ਗਈ। ਬਾਬਾ ਰਾਜ ਸਿੰਘ, ਰਿਸ਼ਪਾਲ ਸਿੰਘ, ਸਰਬਜੀਤ ਸਿੰਘ ਲਾਲ, ਉਹ ਬੇਅੰਤ ਸਿੰਘ ਸ਼ਹੀਦ ਦਾ ਭਤੀਜਾ ਬੈਠਾ ਪ੍ਰਵਿੰਦਰ ਸਿੰਘ, ਇੰਨਾ ਵੱਡਾ ਪੰਥ ਇਕੱਠਾ ਹੋ ਕੇ ਕੁਝ ਨਾ ਕੁਝ ਕਰੋ, ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।